ਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕਰਸਾ ਤੋਦ ਡਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ සාහෙබජී වඩහංස මහල්ලා පැහැල්ලා ਜੇ ਨੋ ਜਗ ਸਿਰ ਜਸਮਾਇਆ ਸੋ ਸਾਹਿਬ ਕੁਦਰਤ ਜਾਣੋ ਵਾ ਸੱਚਾ ਦੂਰ ਨਾ ਪਾਲੀਐ काट काट सबत पछाणो जना जग सिरज समाया सो साहिबुद वा सच्चडा दूर ना काट दूरना पालि काटघट सब पशाणो वा पशान हो दूर ना दूरना हो ਜੇ ਨਾ ਇਹ ਰਚਨਾ ਰਾਚੀ ਨਾਮ ਧਿਆਏ ਤਾਂ ਸੁਖ ਪਾਏ ਬਿਨ ਨਾਵ ਬੇੜ ਕਾਚੀ ਜਿਨ ਥਾਪੀ ਬੇਦ ਜਾਣੈ ਸੋਈ ਕਿਆ ਕਹ ਵਖਾਣੋ ਜਿਨ ਜਾਗ ਥਾਪ ਬਤਾਇਆ ਜਾਲੋ ਸੋ ਸ ਆਹਬ ਪਰਵਾਣੋ ਬਾਬਾ ਆਇਆ ਹੈ ਉਠ ਚੱਲਣਾ ਆਪੇ ਪੰਦਾ ਹੈ ਸੰਸਾਰੋ ਵਾ ਸਿਰ ਸਿਰ ਸੱਚੜਾ ਲਿਖਿਆ दुख सुख पुरब वा दुख सुख दिया जेहा किया सोने ब जी नाले जे कर्म कराए करता दूजे कार ना पाले आप निराल है बादे कर हुक्म छा हारो ਅੱਜ ਕੱਲ ਕਰਦੇ ਆ ਕਾਲ ਬਿਆਪੇ ਦੂਜੇ ਪਾਏ ਵਿਕਾਰੋ ਜਮ ਮਾਰਗ ਪੰਥ ਨਾ ਸੁਝਾਈ ਉੱਜੜ ਅੰਧ ਗੁਬਾਰੋ ਵਾ ਨਾ ਜਲ ਲੇਫ ਤੁਲਾਈਆ ਨਾ ਪੂਜਨ ਪਰਕਾਰੋ ਵਾ ਪੂਜਨ ਪਾਓ ਨਾ ਠੰਡਾ ਪਾਣੀ ਨਾ ਕਾਪੜ ਸੇ ਗਾਰੋ ਗਾਲ ਸੰਗਲ ਸਿਰ ਮਾਰੇ ਉਬਾ ਨਾ ਦੀਸ ਘਰ ਬਾਰੋ ਏ ਬਕੇ ਰਾਹ ਜੰਮਨਾਹੀ ਪਛਤਾਣੇ ਸਿਰ ਪਾਰੋ ਬੇਨ ਸਾਚੇ ਕੋ ਬੇਲੀ ਨਾਹੀ ਸਾਚਾ ਏ ਹੋ ਵਿਚਾਰੋ ਬਾਬਾ ਰੂਵਹ ਰਬਹ ਸੋ ਜਾਣੀਆ ਹੈ ਮਿਲ ਰੋਵਾ ਗੁਣ ਸਾਰੇ ਵਾ माया मायामुडी हारेवा तन्धारोव मेलनातु वानन्तर संसारो ਜਿਉ ਬਾਜੀ ਗਰ ਭਰਮ ਭੂਲਾ ਝੂਠ ਮੁਠੇ ਅਹੰਕਾਰ ਆਪੇ ਮਾਰਗ ਪਾਵਣ ਹਾਰਾ ਆਪੇ ਕਰਮ ਕਮਾਏ ਨਾਮ ਰਤੇ ਗੁਰ ਪੂਰੇ ਰਾਖੇ ਨਾਨਕ ਸਹਿਜ ਸੁਭਾਈ ਆਪੇ ਮਾਰਗ ਪਾਵਣ ਹਾਰਾ ਆਪੇ ਕਰਮ ਕਮਾਏ ਨਾਮ ਰਤੇ ਗੁਰਪੂਰੈ ਰੱਖੇ ਨਾਨਕ ਸਹਿਜ ਸੁਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਡਹਾਂ ਸਰ ਮਹੱਲਾ ਪਹਿਲਾ ਜਿਨ ਜਗ ਸਿਰਜ ਸਮਾਇ ਸੋ ਸਾਹਿਬ ਕੁਦਰਤ ਜਾਣੋ ਵਾ ਸੱਚਾ ਦੂਰ ਨਾ ਭਾਲੀਐ ਕਾਟ ਕਾਟ ਸਬਦ ਪਛਾਣੋ ਵਾ